ਹਰਿਆਣਾ ਦੇ ਵਿੱਚ ਅੱਜ ਵਿਧਾਨ ਸਭਾ ਚੋਣਾਂ ਦੇ ਲਈ ਵੋਟਾਂ ਪਾਈਆਂ ਗਈਆਂ ਨੇ। ਅੱਜ ਸ਼ਾਮ 5 ਵਜੇ ਤੱਕ ਜੇਕਰ ਗੱਲ ਕਰੀਏ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਲਈ ਜੋ VOTING ਹੋਈ ਹੈ, VOTING ਫੀਸਦ ਦੀ ਜੇਕਰ ਗੱਲ ਕਰੀਏ ਤਾਂ 61% VOTING ਹੋਈ ਹੈ। ਪੂਰੇ ਹਰਿਆਣਾ 'ਚ ਜੇਕਰ ਗੱਲ ਕਰੀਏ ਤਾਂ ਸ਼ਾਮ 5 ਵਜੇ ਤੱਕ 61% VOTING ਹੋਈ ਹੈ। ਸਭ ਤੋਂ ਜ਼ਿਆਦਾ VOTING Mewat ਦੇ ਵਿੱਚ ਦਰਜ ਕੀਤੀ ਗਈ ਹੈ, 68.28% VOTING ਹੋਈ ਹੈ ਮੇਵਾਤ ਦੇ ਵਿੱਚ। ਸਭ ਤੋਂ ਘੱਟ ਜੇਕਰ VOTING ਹੋਈ ਹੈ ਤਾਂ ਉਹ ਹੋਈ ਹੈ ਗੁਰੂਗ੍ਰਾਮ ਦੇ ਵਿੱਚ, 49.97% VOTING ਹੈ ਜੋ ਉਹ ਗੁਰੂਗ੍ਰਾਮ ਦੇ ਵਿੱਚ ਹੋਈ ਹੈ। ਜੇਕਰ ਗੱਲ ਕਰੀਏ ਅੰਬਾਲਾ ਦੀ, ਅੰਬਾਲਾ ਦੀ ਵਿੱਚ 62% VOTING ਹੋਈ ਹੈ। ਭਿਵਾਨੀ ਦੇ ਵਿੱਚ 63% VOTING ਹੋਈ ਹੈ। ਚਰਖੀ ਦਾਦਰੀ ਦੇ ਵਿੱਚ 58% VOTING ਹੋਈ ਹੈ। ਫਰੀਦਾਬਾਦ ਦੀ ਜੇਕਰ ਗੱਲ ਕਰੀਏ ਤਾਂ 51% VOTING ਹੋਈ ਹੈ। ਫਤਿਹਾਬਾਦ ਦੀ ਜੇਕਰ ਗੱਲ ਕਰੀਏ ਤਾਂ 67% VOTING ਹੋਈ ਹੈ। ਗੁਰੂਗ੍ਰਾਮ ਦੀ ਜੇਕਰ ਗੱਲ ਕਰੀਏ ਤਾਂ 49.97% VOTING ਹੋਈ ਹੈ। ਝੱਜਰ ਦੇ ਵਿੱਚ 60.52%, ਜੀਂਦ ਦੇ ਵਿੱਚ 66%, ਕੈਥਲ ਦੇ ਵਿੱਚ 62.53%, ਕਰਨਾਲ ਦੇ ਵਿੱਚ 60.42%, ਕਰਨਾਲ ਦੇ ਵਿੱਚ 60.42%, ਕੁਰੂਕਸ਼ੇਤਰ ਦੇ ਵਿੱਚ 66%, ਮਹਿੰਦਰਗੜ੍ਹ ਦੇ ਵਿੱਚ 65% VOTING ਹੋਈ ਹੈ। ਮੇਵਾਤ ਦੀ ਜੇਕਰ ਗੱਲ ਕਰੀਏ ਤਾਂ ਮੇਵਾਤ ਦੇ ਵਿੱਚ ਸਭ ਤੋਂ ਜ਼ਿਆਦਾ VOTING ਹੋਈ ਹੈ। VOTING ਫੀਸਦ ਦੀ ਜੇਕਰ ਗੱਲ ਕਰੀਏ ਤਾਂ 68.28% VOTING ਹੋਈ ਹੈ। ਪਲਵਲ ਦੇ ਵਿੱਚ 67.69% VOTING ਹੋਈ ਹੈ। ਪੰਚਕੂਲਾ ਦੀ ਜੇਕਰ ਗੱਲ ਕਰੀਏ ਤਾਂ ਪੰਚਕੂਲਾ ਦੇ ਵਿੱਚ 54% VOTING ਹੋਈ ਹੈ। ਪਾਣੀਪਤ ਦੇ ਵਿੱਚ 60% ਅਤੇ ਰੇਵਾੜੀ ਦੇ ਵਿੱਚ ਅਤੇ ਰੋਹਤਕ ਦੇ ਵਿੱਚ ਵੀ 60% ਤੱਕ VOTING ਹੋਈ ਹੈ। ਸਿਰਸਾ ਦੀ ਜੇਕਰ ਗੱਲ ਕਰੀਏ ਤਾਂ 65% VOTING ਹੋਈ ਹੈ। ਸੋਨੀਪਤ ਦੇ ਵਿੱਚ 56% VOTING ਹੋਈ ਹੈ। ਯਮੁਨਾ ਨਗਰ ਦੇ ਵਿੱਚ 67% VOTING ਹੋਈ ਹੈ। ਹਰਿਆਣਾ ਦੇ ਵਿੱਚ ਅੱਜ ਵਿਧਾਨ ਸਭਾ ਚੋਣਾਂ ਦੇ ਲਈ ਵੋਟਾਂ ਪਾਈਆਂ ਗਈਆਂ ਨੇ। ਅੱਜ ਸ਼ਾਮ 5 ਵਜੇ ਤੱਕ ਜੇਕਰ ਗੱਲ ਕਰੀਏ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਲਈ ਜੋ VOTING ਹੋਈ ਹੈ, VOTING ਫੀਸਦ ਦੀ ਜੇਕਰ ਗੱਲ ਕਰੀਏ ਤਾਂ 61% VOTING ਹੋਈ ਹੈ। ਪੂਰੇ ਹਰਿਆਣਾ 'ਚ ਜੇਕਰ ਗੱਲ ਕਰੀਏ ਤਾਂ ਸ਼ਾਮ 5 ਵਜੇ ਤੱਕ 61% VOTING ਹੋਈ ਹੈ। ਸਭ ਤੋਂ ਜ਼ਿਆਦਾ VOTING Mewat ਦੇ ਵਿੱਚ ਦਰਜ ਕੀਤੀ ਗਈ ਹੈ, 68.28% VOTING ਹੋਈ ਹੈ ਮੇਵਾਤ ਦੇ ਵਿੱਚ। ਸਭ ਤੋਂ ਘੱਟ ਜੇਕਰ VOTING ਹੋਈ ਹੈ ਤਾਂ ਉਹ ਹੋਈ ਹੈ ਗੁਰੂਗ੍ਰਾਮ ਦੇ ਵਿੱਚ, 49.97% VOTING ਹੈ ਜੋ ਉਹ ਗੁਰੂਗ੍ਰਾਮ ਦੇ ਵਿੱਚ ਹੋਈ ਹੈ। ਜੇਕਰ ਗੱਲ ਕਰੀਏ ਅੰਬਾਲਾ ਦੀ, ਅੰਬਾਲਾ ਦੀ ਵਿੱਚ 62% VOTING ਹੋਈ ਹੈ। ਭਿਵਾਨੀ ਦੇ ਵਿੱਚ 63% VOTING ਹੋਈ ਹੈ। ਚਰਖੀ ਦਾਦਰੀ ਦੇ ਵਿੱਚ 58% VOTING ਹੋਈ ਹੈ। ਫਰੀਦਾਬਾਦ ਦੀ ਜੇਕਰ ਗੱਲ ਕਰੀਏ ਤਾਂ 51% VOTING ਹੋਈ ਹੈ। ਫਤਿਹਾਬਾਦ ਦੀ ਜੇਕਰ ਗੱਲ ਕਰੀਏ ਤਾਂ 67% VOTING ਹੋਈ ਹੈ। ਗੁਰੂਗ੍ਰਾਮ ਦੀ ਜੇਕਰ ਗੱਲ ਕਰੀਏ ਤਾਂ 49.97% VOTING ਹੋਈ ਹੈ। ਝੱਜਰ ਦੇ ਵਿੱਚ 60.52%, ਜੀਂਦ ਦੇ ਵਿੱਚ 66%, ਕੈਥਲ ਦੇ ਵਿੱਚ 62.53%, ਕਰਨਾਲ ਦੇ ਵਿੱਚ 60.42%, ਕਰਨਾਲ ਦੇ ਵਿੱਚ 60.42%, ਕੁਰੂਕਸ਼ੇਤਰ ਦੇ ਵਿੱਚ 66%, ਮਹਿੰਦਰਗੜ੍ਹ ਦੇ ਵਿੱਚ 65% VOTING ਹੋਈ ਹੈ। ਮੇਵਾਤ ਦੀ ਜੇਕਰ ਗੱਲ ਕਰੀਏ ਤਾਂ ਮੇਵਾਤ ਦੇ ਵਿੱਚ ਸਭ ਤੋਂ ਜ਼ਿਆਦਾ VOTING ਹੋਈ ਹੈ। VOTING ਫੀਸਦ ਦੀ ਜੇਕਰ ਗੱਲ ਕਰੀਏ ਤਾਂ 68.28% VOTING ਹੋਈ ਹੈ। ਪਲਵਲ ਦੇ ਵਿੱਚ 67.69% VOTING ਹੋਈ ਹੈ। ਪੰਚਕੂਲਾ ਦੀ ਜੇਕਰ ਗੱਲ ਕਰੀਏ ਤਾਂ ਪੰਚਕੂਲਾ ਦੇ ਵਿੱਚ 54% VOTING ਹੋਈ ਹੈ। ਪਾਣੀਪਤ ਦੇ ਵਿੱਚ 60% ਅਤੇ ਰੇਵਾੜੀ ਦੇ ਵਿੱਚ ਅਤੇ ਰੋਹਤਕ ਦੇ ਵਿੱਚ ਵੀ 60% ਤੱਕ VOTING ਹੋਈ ਹੈ। ਸਿਰਸਾ ਦੀ ਜੇਕਰ ਗੱਲ ਕਰੀਏ ਤਾਂ 65% VOTING ਹੋਈ ਹੈ। ਸੋਨੀਪਤ ਦੇ ਵਿੱਚ 56% VOTING ਹੋਈ ਹੈ। ਯਮੁਨਾ ਨਗਰ ਦੇ ਵਿੱਚ 67% VOTING ਹੋਈ ਹੈ।